ਗੁਰੂ ਸੇਵੀਐ ਅਹਨ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤ ਖਸਮ ਦੀ ਮੋਹ ਰ ਅਰਸੋਂ ਕੋਰਸੋਂ ਚਟੀਐ ਤੋਦ ਦਿੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂਦੇ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੇ ਸਾ ਸਜਣ ਸਚ ਪਾਤਿ ਸੋ ਸਿਰਸਾਂ ਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਤਨਾੰ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਰੀ ਜਨ ਉਥਾਰੇ ਦੱਬੇ ਓਹੋ ਸੋਤਿਆ ਗਈ ਵਿਹਾਰੇ ਸਤ ਗੁਰ ਕਾ ਸ਼ਬਦ ਸੁਣ ਨਾ ਜਾਗੇਓ ਅੰਤਰ ਨ ਉਪਜਿਓ ਚਾਉ ਰੀ ਜਨ ਉਥਾਰੈ ਦੱਬੇ ਓਹ ਸੋਤਿਆ ਗਈ ਵਿਹਾਰੇ ਸਤ ਗੁਰ ਕਾ ਸ਼ਬਦ ਸੁਣ ਨਾ ਜਾਗੇ ਓ ਅੰਤਰ ਨ ਉਪਜਿਓ ਚਾਉ ਸਰੀਰ ਜਲੋ ਗੁਣ ਬਾਹਰ ਜੋ ਗੁਰ ਕਾਰਨ ਕਮਾਏ ਜਗਤ ਜਲੰਦ ਡਿਠ ਮੈਂ ਹਉ ਮੈਂ ਦੂਜੇ ਭਾਏ ਨਾਨਕ ਗੁਰ ਸਰਣਾਈ ਉਬਰੇ ਸਚ ਮਨ ਸ਼ਬਦ ਧਿਆਇ ਮਹੱਲਾ ਤੀਜ ਸ਼ਬਦ ਰਤੇ ਹौं ਮੈਂ ਗਈ ਸੋਭ ਬੰਤੀ ਨਾਰ ਪੇਰ ਕੈ ਭਾਣ ਸਦਾ ਚੱਲੇ ਤਾਂ ਬਨਿਆ ਸੀ ਗਾਰ ਸੇਜ ਸੁਹਾਵੀ ਸਦਾ ਪਿਰ ਰਾਵੈ ਹਰ ਵਰ ਪਾਇਆ ਨਾਰ ਨਾ ਹਰ ਮਰੇ ਨਾ ਕਦੇ ਦੁੱਖ ਲਾਗੇ ਸਦਾ ਸੁਹਾਗਣ ਨਾਰ ਨਾਨਕ ਹਰ ਪ੍ਰਭ ਮੇਲ ਲਈ ਗੁਰ ਕਹੇਤ ਪਿਆਰ ਪਾੜੀ ਜਿਨ ਗੁਰ ਗੋਪਿਆ ਆਪਣ ਤੇ ਨਰ ਬੁਰਿਆਰੀ ਹਰ ਜੀਉ ਤਿਨ ਕਾ ਦਰਸ਼ਨ ਨਾ ਕਰਹੁ ਪਾਪਿਸ਼ਟ ਹਤਿਆਰੀ ਓਹੇ ਘਰ ਘਰ ਫਿਰਹਿ ਕ ਸੁਧ ਮਨ ਜਿਉ ਧਰ ਕਟਨਾਰੀ ਬੜ ਭਾਗੀ ਸੰਗਤ ਮਿਲੇ ਗੁਰਮੁਖ ਸواری ਹਰ ਮੇਲੋ ਸਤਗੁਰ ਦਇਆ ਕਰ ਗੁਰ ਕੋ ਬਲਿਹਾਰੀ ਬੜਾ ਭਾਗੀ ਸੰਗਤ ਮਿਲੇ ਗੁਰਮੁਖ ਸواری ਮੇਲੋ ਸਤ ਗੁਰ ਦਇਆਕਾਰ ਗੁਰ ਕੋ ਬਲਹਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਜਹੇ ਜਨ ਉਥਾਰ ਦਬੇ ਉਹ ਸੋਤਿਆ ਗਈ ਵਿਹਾਰੇ ਸਤ ਗੁਰ ਕਾ ਸ਼ਬਦ ਸੁਣ ਨਾ ਜਾਗਿਓ ਅੰਤਰ ਨਾ ਉਪਜਿਓ ਚਾਓ ਰਾਗ ਸੋਰਠਿ ਕੀ ਵਾਰ ਪੌੜੀ 23ਵੀਂ ਸਲੋਕਾਂ ਨਾਲ